ਏਥੇ ਸਭ ਲੁੱਟਦੇ ਨੇ। ਪੁਲਿਸ ਵਾਲਾ ਲੁੱਟੇ ਮੈਨੂੰ ਚਾਰ ਡੰਡੇ ਲਾ ਕੇ। ਪੁਲਿਸ ਵਾਲਾ ਲੁੱਟੇ ਮੈਨੂੰ ਚਾਰ ਡੰਡੇ ਲਾ ਕੇ, ਕਾਨੂੰਨ ਦਾ ਵਾਲੀ ਵਾਰਸ ਕੋਈ ਨਹੀਂ, ਪੁੱਛਾਂ ਕਿਸ ਨੂੰ ਜਾ ਕੇ। ਵਕੀਲ ਨਹੀਂ ਇਨਸਾਫ ਦਿਵਾਂਦਾ, ਤਰੀਕਾਂ ਅੱਗੇ ਪਾ ਕੇ, ਇਨਸਾਫ ਕਿਸ ਤੋਂ ਮੰਗਿਆ ਅੜੀਏ, ਗਲ 'ਚ ਪੱਲਾ ਪਾ ਕੇ। ਡਾਕਟਰ ਮੰਗੇ ਫੀਸ ਪਹਿਲਾਂ, ਡਾਕਟਰ ਮੰਗੇ ਫੀਸ ਪਹਿਲਾਂ, ਆਪਰੇਸ਼ਨ ਫੇਰ ਕਰੂੰਗਾ। ਜਾਇਦਾਦ ਭਾਵੇਂ ਵੇਚ ਦੇ ਆਪਣੀ, ਜੇਬ ਆਪਣੀ ਭਰੂੰਗਾ। ਵਾਰੀ ਆਈ ਜਬ ਨੇਤਾ ਜੀ ਦੀ, ਵਾਰੀ ਆਈ ਜਬ ਨੇਤਾ ਜੀ ਦੀ, ਕੰਮ ਨਹੀਂ ਉਹਨਾਂ ਕਰਨਾ, ਸੇਵਾ ਕਰਨ ਦੇ ਨਾਮ ਹੇਠ ਬਸ ਜੇਬ ਦੀ ਸੇਵਾ ਕਰਨਾ। ਇਹ ਹੈ ਦੁਨੀਆਦਾਰੀ ਅੜੀਏ, ਇਹ ਹੈ ਦੁਨੀਆਦਾਰੀ ਅੜੀਏ, ਪੈਸਾ ਸਭ ਨੂੰ ਰੜਕੇ, ਲੁੱਟਣ ਵਿੱਚ ਕੋਈ ਪਿੱਛੇ ਨਹੀਂ ਓ, ਦਸਤੂਰ ਬਣਾਇਆ ਰਲ ਕੇ, ਦਸਤੂਰ ਬਣਾਇਆ ਰਲ ਕੇ।